ਕੋਈ ਜੀਵ ਕੱਲਾ ਇਸ ਗੱਲ ਦਾ ਹੀ ਮਾਣ ਕਰੀ ਜਾਵੇ ਵੀ ਮੈਂ ਤੇ ਸਾਲ ਵਿੱਚ 5 ਵਾਰ, ਮੈਂ 7 ਵਾਰ ਫਲਾਨੇ ਫਲਾਨੇ ਤੀਰਥ ਸਥਾਨਾਂ ਤੇ ਜਾਇਆ, ਇਸ਼ਨਾਨ ਕੀਤਾ ਵੀ ਮੈਂ, ਇਹ ਮਾਣ ਕਰੀ ਜਾਵੇ ਕੋਈ ਮਨੁੱਖ। ਤੇ ਬਾਪੂ ਕਹਿੰਦਾ ਅਕਾਲ ਪੁਰਖ waheguru ਜੀ ਇਸ ਤਰੀਕੇ ਨਾਲ ਵਸ ਵਿੱਚ ਨਹੀਂ ਆਉਂਦਾ। ਤੀਰਥ ਇਸ਼ਨਾਨ ਕਰਨਾ ਨਹੀਂ ਚਾਹੀਦਾ? ਕਰਨਾ ਚਾਹੀਦਾ ਜੀ। ਆਪਣੇ ਤੀਰਥ ਸਥਾਨਾਂ ਤੇ ਸਭ ਨੂੰ ਜਾਣਾ ਚਾਹੀਦਾ, ਪਰ ਗੁਰਮੁਖੋ ਉੱਥੋਂ ਕੁਛ ਪ੍ਰਾਪਤ ਕਰਨ ਵਾਸਤੇ ਜਾਣਾ, ਉੱਥੇ ਹਾਥ ਹੂਥ ਕਰਨ ਨਹੀਂ ਜਾਣਾ। ਉੱਥੇ ਕੇਵਲ ਔਰ ਕੇਵਲ ਦੁਨਿਆਵੀ ਪਦਾਰਥ ਛਕਣ ਤੱਕ ਸੀਮਤ ਨਹੀਂ ਰਹਿਣਾ। ਫਲਾਨੇ ਲੰਗਰ ਵਿੱਚ ਆਹ ਬਣ ਗਿਆ, ਫਲਾਨੇ ਚੋਂ, ਫਲਾਨਿਆਂ ਦੇ ਚੱਲਦੇ ਉੱਥੇ ਆਹ ਕੁਛ ਚੱਲਦਾ ਹੁੰਦਾ, ਇਹ ਨਹੀਂ। ਤੇ ਜੇ ਇਦਾਂ ਜਾਣਾ ਤੇ ਫਿਰ ਬਾਪੂ ਨੇ ਮਾਫ ਨਹੀਂ ਕੀਤਾ। ਦੇਖੋ ਗੁਰਮੁਖੋ, ਨਾਵਣ ਚੱਲੇ ਤੀਰਥੀ, ਬਹੁ ਵਚਨ ਕੀਤਾ ਬਾਪੂ ਨੇ ਇੱਥੇ, ਤੀਰਥੀ ਨਹੀਂ ਬਣਨਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਇਕ ਭਉ ਲਥੀ ਨਾਤਿਆ ਦੋਏ ਭਾ ਚੜੀਅਸ ਹੋਰ। ਬਾਹਰ ਧੋਤੀ ਤੁੰਬੜੀ ਅੰਦਰ ਵਿਸਨ ਕੋਰ। ਸਾਧ ਭਲੇ ਅਣ ਨਾਤਿਆ ਚੋਰ ਸੇ ਚੋਰਾਂ ਚੋਰ। ਬਾਣੀ ਅੰਦਰ ਦਰਜ ਆ, ਬਾਪੂ ਨਾਨਕ ਸਾਹਿਬ ਮਹਾਰਾਜ ਦੀ ਰਸਨਾ ਤੋਂ ਉਚਾਰਨ ਹੋਇਆ। ਅਰਥ ਬੜੇ ਸਪਸ਼ਟ ਜੇ ਆ। ਨਾਵਣ ਚੱਲੇ ਤੀਰਥੀ, ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ ਚੱਲੇ ਜੀ, ਕਰ ਲਿਆ ਇਕੱਠ। ਪਰ ਕੀ ਹੋਇਆ? ਮਨ ਖੋਟੇ। ਬਾਪੂ ਨੇ ਕਿਉਂ ਦਰਜ ਕੀਤਾ? ਅੱਜ ਦੇ ਹਾਲਾਤ ਤੁਹਾਡੇ ਸਾਹਮਣੇ ਹੀ ਆ। ਗੁਰਮੁਖੋ, ਸੰਸਾਰ ਕੇਵਲ ਔਰ ਕੇਵਲ ਦਿਖਾਵੇ ਵਾਸਤੇ ਭੱਜਿਆ ਫਿਰਦਾ। ਮੈਂ ਮੇਰੇ ਨੂੰ ਪੱਠੇ ਪਾਉਣ ਖਾਤਰ ਇੰਨੇ ਸਾਲ ਹੋ ਗਏ, ਇੰਨੇ ਵਾਰੀ ਜਾਇਆ, ਪੁੱਛ ਗਿਣਤੀ ਪੁੱਛ ਜਿੰਨਾ ਮਰਜ਼ੀ, ਪਰ ਖੱਟੀ ਕੀ ਖੱਟੀ ਇਹ ਕਿਸੇ ਨੂੰ ਨਹੀਂ ਪਤਾ। ਇਸ।